ਦੇਖੋ, ਇਹ ਕਹਿਣਾ ਕਿ ਰਾਜ ਸਰਕਾਰ ਨੇ ਬਹੁਤ ਵੱਡਾ ਫੈਸਲਾ ਲਿਆ, ਪਹਿਲਾਂ ਤਾਂ ਮੈਂ ਸਟੇਟਮੈਂਟ ਨਾਲ ਐਗਰੀ ਨਹੀਂ ਕਰਦਾ। ਇਹ ਸਰਕਾਰ ਤਾਂ ਬਹੁਤ ਲੇਟ ਹੈ। ਇਹ ਜਿਹੜੀਆਂ ਚੋਣਾਂ ਨੇ ਇੱਕ ਸਾਲ ਪਹਿਲਾਂ ਕਰਾਉਣੀਆਂ ਚਾਹੀਦੀਆਂ ਸੀ, ਸਰਕਾਰ ਨੇ ਇਹ ਚੋਣਾਂ ਨਹੀਂ ਕਰਵਾਈਆਂ। ਚਲੋ, ਮੈਂ ਫਿਰ ਵੀ ਇਹਨਾਂ ਦਾ welcome ਕਰਦਾ ਕਿ ਇਹਨਾਂ ਨੇ ਜਿਹੜਾ ਸਾਡਾ ਡੈਮੋਕ੍ਰੈਟਿਕ ਸਿਸਟਮ ਹੈ ਉਹਦੇ ਵਾਸਤੇ ਇਹਨਾਂ ਨੇ ਇਹਦੀ ਸ਼ੁਰੂਆਤ ਕੀਤੀ ਹੈ।
ਸਰ, ਕਿੱਦਾਂ ਦੇਖਦੇ ਹੋ ਫੈਸਲੇ ਨੂੰ? ਕਿਉਂਕਿ ਜਿਹੜਾ ਸਮਾਂ ਵਾ ਪੰਦਰਾਂ ਅਕਤੂਬਰ ਦਾ ਦਿੱਤਾ ਗਿਆ, ਲੱਗਦਾ ਕਿ ਸਮਾਂ ਜਿਹੜਾ ਕਾਫੀ ਆ, ਜਿਹੜੀਆਂ ਤਿਆਰੀਆਂ ਨੇ?
ਦੇਖੋ, ਚਾਹੇ ਦਸ ਦੇ ਦਿਨ, ਚਾਹੇ ਪੰਦਰਾਂ ਦੇ ਦਿਨ, ਚਾਹੇ ਵੀਹ ਦੇ ਦਿਨ, ਭੱਜਦਿਆਂ ਨੂੰ ਵਾਹਣ ਤਾਂ ਇੱਕੋ ਜਿਹਾ ਹੀ ਹੈ, ਠੀਕ ਹੈ ਨਾ? ਸਾਡੀ ਪੂਰੀ ਤਿਆਰੀ ਹੈ। ਜਿੱਦਾਂ ਗਿੱਲ ਹਲਕੇ ਦੀ ਗੱਲ ਕਰੀਏ ਤਾਂ ਇੱਕ ਸੌ ਪਚਵੰਜਾ ਪਿੰਡ ਨੇ ਸਾਡੇ, ਇੱਕ ਸੌ ਪਚਵੰਜਾ ਦੇ ਇੱਕ ਸੌ ਪਚਵੰਜਾ ਜਿਹੜੇ ਸਰਪੰਚ ਅਸੀਂ ਖੜੇ ਕਰਨੇ ਨੇ, ਉਹ ਸਾਡੇ ਅੱਜ ਹੀ ਤਿਆਰ ਨੇ, ਠੀਕ ਹੈ।
ਸਰ
ਇਹਨਾਂ ਨੇ ਮੈਨੂੰ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਮਿਲ ਕੇ, ਆਮ ਆਦਮੀ ਪਾਰਟੀ ਦੇ ਲੋਕਾਂ ਦੀ ਗੱਲ ਕਰ ਰਹੇ ਹਾਂ, ਇਹਨਾਂ ਨੇ ਜਿੱਥੇ ਜਨਰਲ ਸੀ ਉੱਥੇ ਲੇਡੀਜ਼ ਕਰਾਤਾ, ਜਿੱਥੇ ਸਾਡੇ ਸਰਪੰਚ ਤਕੜੇ ਸੀ ਸਪੋਜ਼, ਉੱਥੇ ਇਹਨਾਂ ਨੇ ਕੁਝ ਚੇਂਜਸ ਕਰਵਾਈਆਂ ਨੇ। ਕੋਈ ਗੱਲ ਨਹੀਂ, they are welcome. ਅਸੀਂ ਇਸ ਚੀਜ਼ ਦੇ ਨਾਲ ਫਾਈਟ ਕਰਾਂਗੇ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਸਾਰੇ ਅਫਸਰਾਂ ਨੂੰ ਕਿ ਜਿਸ ਕਿਸੇ ਅਫਸਰ ਨੇ ਵੀ ਕੋਈ ਗਲਤੀ ਕੀਤੀ ਹੈ, ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਮੈਂ ਗੱਲ, ਮੇਰੀ ਮੁਰਾਦ ਹੈ ਪੇਪਰ ਰਿਜੈਕਟ ਕਰਨ ਤੋਂ। ਅਸੀਂ ਕੀ ਕੀਤਾ, ਅਸੀਂ ਸਾਰੇ ਆਪਣੇ ਬੰਦਿਆਂ ਨੂੰ ਆਲਰੇਡੀ ਮੀਟਿੰਗਾਂ ਕਰਕੇ ਕਹਿ ਚੁੱਕੇ ਹਾਂ ਕਿ ਚੰਗੇ ਵਕੀਲ ਰੱਖੋ। ਮੈਂ ਵੀ ਪੰਜ ਛੇ ਵਕੀਲ ਆਪਣੇ ਕੋਠੀ ਬਿਠਾਉਣ ਲੱਗਿਆ ਕਿ ਉਹਨਾਂ ਤੋਂ ਪ੍ਰੋਪਰ ਕਾਗਜ਼ ਚੈੱਕ ਕਰਾ ਕੇ ਉਹਨਾਂ ਦੀ ਵੀਡੀਓਗ੍ਰਾਫੀ ਕਰੋ। ਉਹਨਾਂ ਦੀ ਵੀਡੀਓਗ੍ਰਾਫੀ ਡੀਸੀ ਨੂੰ, ਏਡੀਸੀ ਨੂੰ, ਅਸੀਂ ਸਾਰਿਆਂ ਨੂੰ, ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਾਂਗੇ, ਤਾਂ ਕਿ ਜਿਹੜੇ ਸਾਡੇ ਕਿਸੇ ਤਰ੍ਹਾਂ ਦੀ ਕੋਈ ਇੱਥੇ ਪੇਪਰ ਰਿਜੈਕਸ਼ਨ ਦੇ ਵਿੱਚ ਹੇਰਾਫੇਰੀ ਆ, ਉਹ ਨਾ ਹੋ ਸਕੇ।
ਸਰ, ਨਿਰਪੱਖ ਚੋਣਾਂ ਕਰਵਾਉਣ ਦੀ ਗੱਲ ਕੀਤੀ ਜਾ ਰਹੀ ਹੈ, ਇਹ ਵੀ ਗੱਲ ਕਹੀ ਜਾ ਰਹੀ ਕਿ ਜੇ ਸਰਬਸੰਮਤੀ ਨਾਲ ਕਿਤੇ ਸਰਪੰਚ ਚੁਣਿਆ ਜਾਂਦਾ ਤਾਂ ਉਸ ਨੂੰ ਐਕਸਟਰਾ।
ਨਾ, ਬਿਲਕੁਲ ਮੈਂ ਇਸ ਗੱਲ ਦੇ ਹੱਕ ਵਿੱਚ ਹਾਂ। ਜੇ ਸਰਬਸੰਮਤੀ ਨਾਲ ਕੋਈ ਪੰਚਾਇਤ ਚੁਣੀ ਜਾਂਦੀ ਹੈ, ਮੇਰਾ ਉਹਦੇ ਲਈ ਬਹੁਤ ਵੱਡਾ welcome ਹੈ, ਅੱਛੀ ਗੱਲ ਹੈ।
ਸਰ, ਜਿਸ ਤਰ੍ਹਾਂ ਹੁਣ ਜਿਹੜਾ ਵਾ ਬੇਸ਼ੱਕ ਜਿਹੜਾ ਕਿਹਾ ਗਿਆ ਕਿ ਚੋਣਾਂ ਜਿਹੜੀਆਂ ਨੇ ਕਿਸੇ ਵੀ ਉਹਦੇ ਤੇ ਨਹੀਂ ਹੋਣਗੀਆਂ, ਕਿਸੇ ਪਾਰਟੀ ਦੇ ਸਿੰਬਲ ਤੇ ਨਹੀਂ ਹੋਣਗੀਆਂ, ਪਰ ਇਹ ਗੱਲ ਨਾਲ ਕਹੀ ਹੈ ਕਿ ਕਿਸੇ ਆਪਣੇ ਜਿਹੜੇ ਲੀਡਰ ਦੀਆਂ ਫੇਵਰਟ ਜਿਹੜੇ ਲੀਡਰ ਆ ਉਹਨਾਂ ਦੀ ਜਿਹੜੀ ਫੋਟੋ ਲਗਾਈ ਜਾ ਸਕਦੀ ਹੈ, ਕੀ?
ਮੈਂ ਨਾ ਹਾਲੇ ਕੋਡ ਆਫ ਕੰਡਕਟ ਇਹਨਾਂ ਦਾ ਵੇਖਣਾ, ਹਾਲੇ ਇਹਨਾਂ ਨੇ ਕੋਡ ਆਫ ਕੰਡਕਟ ਭੇਜਿਆ ਨਹੀਂਗਾ, ਮੈਂ ਪੜ੍ਹਿਆ ਨਹੀਂ। ਜੇ ਅੱਜ ਇਹਨਾਂ ਨੇ ਮੇਰੇ ਖਿਆਲ ਸ਼ਾਇਦ ਰਿਲੀਜ਼ ਕੀਤਾ ਹੋਣਾ, ਮੈਂ ਇਹਨਾਂ ਦੀ ਸਾਈਟ ਦੇ ਉੱਤੇ ਇਲੈਕਸ਼ਨ ਕਮਿਸ਼ਨ ਦੀ ਤੇ ਹੁਣੇ ਦੇਖਾਂਗਾ ਸਿਸਟਮ ਤੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਰਿਸਟ੍ਰਿਕਸ਼ਨ ਲਾਈਆਂ। ਅਸੀਂ ਲਾ ਅਬਾਈਡਿੰਗ ਬੰਦੇ ਆ, ਜੋ ਗਵਰਨਮੈਂਟ ਦੀਆਂ ਇਨਸਟਰਕਸ਼ਨਸ ਹੋਣਗੀਆਂ, ਜੋ ਵੀ ਇਹਨਾਂ ਨੇ ਪੰਚਾਇਤ ਚੋਣਾਂ ਕਰਾਉਣ ਦੇ ਵਿੱਚ ਕੋਡ ਆਫ ਕੰਡਕਟ ਰੱਖਿਆ, ਅਸੀਂ ਉਹਦੀ ਇਨ ਬਿਨ ਪਾਲਣਾ ਕਰਾਂਗੇ। ਪਰ ਇੱਕ ਚੀਜ਼ ਜ਼ਰੂਰ ਹੈ ਕਿ ਇਹਨਾਂ ਨੂੰ ਠੱਗੀ ਨਹੀਂ ਮਾਰਨ ਦੇਵਾਂਗੇ, ਇਹ ਬਹੁਤ ਇੰਪੋਰਟੈਂਟ ਹੈ।
ਸਰ, ਕਾਰਪੋਰੇਸ਼ਨ ਚੋਣਾਂ ਨੂੰ ਲੈ ਕੇ ਵੀ ਮਾਨਯੋਗ ਹਾਈ ਕੋਰਟ ਦੇ ਜਿਹੜੇ ਨਿਰਦੇਸ਼ ਜਾਰੀ ਹੋਏ ਨੇ ਕਿ ਜੇਕਰ ਚੋਣਾਂ ਲੇਟ ਹੁੰਦੀਆਂ ਨੇ ਤਾਂ ਕਿਤੇ ਨਾ ਕਿਤੇ ਵੀ ਚੋਣਾਂ ਜਿਹੜੀਆਂ ਨੇ ਮਾਨਯੋਗ ਹਾਈ ਕੋਰਟ ਵੱਲੋਂ ਕਰਵਾਈਆਂ ਜਾਣਗੀਆਂ, ਇੱਕ ਡੇਟ ਜਿਹੜੀ ਨਿਸ਼ਚਿਤ ਕੀਤੀ ਗਈ ਹੈ ਵੀ।
ਬਿਲਕੁਲ ਠੀਕ ਹੈ। ਮੈਂ ਤਾਂ ਕਹਿੰਦਾ ਇਹ ਇਸ ਇਸ ਇਲੈਕਸ਼ਨ ਕਰਵਾਉਣ ਨੂੰ ਵੀ ਦੇਖੋ, ਪਿਛਲੀ ਮੇਰਾ ਖਿਆਲ, if I'm not wrong, March April ਦੇ ਜਾਂ ਕਾਰਪੋਰੇਸ਼ਨ ਦੀਆਂ ਜਿਹੜੀਆਂ ਸੀਗੀਆਂ ਟਰਮ ਖਤਮ ਹੋਈ ਹੋਈ ਆ, ਹੁਣ ਤਾਂ ਅਪਰੋਕਸੀਮੇਟਲੀ ਡੇਢ ਸਾਲ ਹੋ ਗਿਆ। ਇੱਕ ਇਹ ਸਰਕਾਰ ਦੀ ਵੀਕਨੈਸ ਹੈ, ਸਰਕਾਰ ਨੂੰ ਸਮੇਂ ਸਿਰ ਚੋਣਾਂ ਕਰਵਾਉਣੀਆਂ ਚਾਹੀਦੀਆਂ ਸੀ। ਬਟ ਫਿਰ ਵੀ ਮੈਂ ਧੰਨਵਾਦੀ ਹਾਂ ਮਾਨਯੋਗ ਹਾਈ ਕੋਰਟ ਦਾ, ਜਿਨ੍ਹਾਂ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਇਹ ਵੀ ਚੋਣਾਂ ਨੇ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਵੀਹ ਅਕਤੂਬਰ ਤੱਕ ਕਰਾਈਆਂ ਜਾਣ। ਸਾਡੀ ਪੂਰੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਹੋਣੀਆਂ ਨੇ, ਉਹਦੀ ਵੀ ਅਸੀਂ ਤਿਆਰੀ ਪੂਰੀ ਆਰੰਭੀ ਹੋਈ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।